ਕਾਨੂੰਨ ਹੈ, ਕੋਈ ਜੱਜ ਨੇ ਆਰਡਰ ਕਰਤੇ, ਉਹਨੂੰ ਸਭ ਜਿਹੜਾ ਇੰਪਲੀਮੈਂਟ ਕਰਨਾ ਹੈ ਉਹ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਕਰਨਾ ਹੈ, ਤੇ ਪ੍ਰਸ਼ਾਸਨ ਉਹਨੂੰ ਇੰਪਲੀਮੈਂਟ ਕਰਨ ਦੀ ਥਾਂ ਤੇ ਸਾਨੂੰ ਰੋਕ ਰਹੀ ਹੈ। ਅਸੀਂ ਕਹਿੰਦੇ ਆ ਵੀ ਉਹਨੂੰ ਅਸੀਂ ਇੰਪਲੀਮੈਂਟ ਕਰਾਉਣ ਜਾਂਦੇ ਹਾਂ, ਬੰਦ ਕਰੋ। ਸਾਡੇ ਬਠਿੰਡੇ ਤੋਂ ਇੱਕ ਟ੍ਰੇਨ ਜਾਂਦੀ ਆ 6:30 ਵਜੇ, ਉਹਦਾ ਨਾਂ ਹੀ ਕੈਂਸਰ ਟ੍ਰੇਨ ਹੈ। ਬੱਚੇ ਸਾਡੇ ਕੈਂਸਰ ਨਾਲ ਮਰ ਰਹੇ ਆ। ਪਹਿਲਾਂ ਇਹਨਾਂ ਨੇ ਚਿੱਟੇ ਨਾਲ ਮਾਰਿਆ ਤੜਫ ਤੜਫ ਕੇ, ਹੁਣ ਅਸੀਂ ਕੈਂਸਰ ਨਾਲ ਮਰ ਰਹੇ ਆ। ਚਿੱਟਾ ਤਾਂ ਅਸੀਂ ਰੋਕ ਲਾਂਗੇ ਵੀ ਬੇਟਾ ਤੂੰ ਨਾ ਪੀ, ਅਸੀਂ ਪਾਣੀ ਪੀਤੇ ਬਿਨਾਂ ਕਿਵੇਂ ਰਹਿ ਜਾਂਗੇ? ਉਹ ਕਹਿੰਦੇ ਅਸੀਂ ਟੈਕਸ ਦਿੰਨੇ ਆ ਪੰਜਾਬ ਨੂੰ ਸਾਲ ਦਾ 75 ਕਰੋੜ। ਉਹ ਭਰਾਵੋ, ਤੁਸੀਂ 75 ਕਰੋੜ ਵੀ ਲੈ ਜਾਓ, ਸਾਡਾ ਪੰਜਾਬ ਛੱਡ ਦਿਓ, ਅਸੀਂ ਤਾਂ ਹੀ ਜਿਉਂ ਲਾਂਗੇ।
ਇਹੀ ਭਗਵੰਤ ਮਾਨ ਇਸੇ ਬੁੱਢੇ ਨਾਲੇ ਦੇ ਉੱਤੇ ਖੜ ਕੇ ਰੋਂਦਾ ਸੀ, ਰੋਂਦਾ ਸੀ। ਅੱਜ ਉਹਨੂੰ ਉਹਦਾ ਰੋਣ ਕਿੱਧਰ ਗਿਆ? ਅੱਜ ਉਹ ਦੇਖਦਾ ਨਹੀਂ।
ਪੰਜਾਬ ਦੇ ਲੋਕਾਂ ਦਾ ਰਾਜਾ ਹੁੰਦਾ ਮੁੱਖ ਮੰਤਰੀ, ਉਹਨੇ ਇਹ ਫੈਸਲੇ ਕਰਨੇ ਕਿ ਪੰਜਾਬ ਦੀ ਪਰਜਾ ਨੂੰ ਬਚਾਵੇ, ਉਹ ਪਰਜਾ ਨੂੰ ਮਾਰ ਕੇ ਇੰਡਸਟਰੀਆਂ ਨੂੰ ਨਾ ਬਚਾਵੇ। ਉਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਦੀ, ਉਹ ਭਈਆਂ ਦੀ ਸਰਕਾਰ ਹੈ, ਉਹਨਾਂ ਦੀ ਸਰਕਾਰ ਹੈ, ਉਹਨੇ ਕਰਾਇਆ। ਆਹ ਬੈਰੀਕੇਡ ਛੱਡ ਕੇ ਪਾਸੇ ਹਟ ਜਾਣ। ਜੇ ਭਈਏ ਤੇ ਪੰਜਾਬ ਦਾ ਇੱਥੇ ਕੋਈ ਬੱਚਾ ਭਈਏ ਇੱਥੇ ਆ ਗਏ ਤਾਂ ਜੇ ਕੁਰਸੀਆਂ ਛੱਡ ਛੱਡ ਕੇ ਨਾ ਭੱਜਣ, ਜਿਹੜੀਆਂ ਪੂਰੀਆਂ ਛੋਲੇ ਖਵਾਈ ਜਾਂਦੇ ਉਹ ਛੋਲੇ ਉਹਨਾਂ ਦੇ ਮੂੰਹ 'ਚ ਕੀ ਉਹਨਾਂ ਉਲਟੀਆਂ ਕਰ ਕਰਕੇ ਛੱਡਣਗੇ, ਸਾਨੂੰ ਛੱਡਣ ਉੱਥੇ ਤੱਕ।
ਬਾਈ ਉਹ ਜੇ ਅੱਜ ਲਲਕਾਰੇ ਮਾਰਦੇ ਆ ਨਾ, ਜਿਹੜੇ ਇਹ ਲਲਕਾਰੇ ਨੇ ਇਹ ਗਾਹਾਂ ਜਾ ਕੇ ਦੁੱਖ ਦੇਣਗੇ। ਸਾਨੂੰ ਤਾਂ ਸੜਕ ਤੇ ਆਉਂਦਿਆਂ ਨੂੰ ਫੜਦੇ ਆ, ਜਦੋਂ ਉਹ ਲਲਕਾਰੇ ਮਾਰਦੇ ਆ ਗਾਲਾਂ ਕੱਢ ਕੱਢ ਕੇ ਵੀ ਆਓ ਓਏ ਆ ਜਾ ਦੇਖੀਏ, ਤਾਂ ਫਿਰ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰਨ।
ਲੁਧਿਆਣਾ 'ਚ ਬੁੱਢੇ ਨਾਲੇ ਦੇ ਵਿਰੁੱਧ ਪ੍ਰੋਟੈਸਟ ਜੋ ਚੱਲ ਰਿਹਾ ਉਹ ਲਗਾਤਾਰ ਜਾਰੀ ਆ। ਸੋ ਗੱਲਬਾਤ ਅਮਿਤੋਜ ਮਾਨ ਪਹੁੰਚੇ ਨੇ ਅਗਵਾਈ 'ਚ, ਦੋ ਬੈਰੀਕੇਡਿੰਗ ਸਾਈਡ ਤੇ ਕਰਕੇ ਉਸ ਤੋਂ ਅੱਗੇ ਇੱਕ ਬ੍ਰਿਜ ਦੇ ਨੇੜੇ ਵੇਰਕਾ ਪਲਾਂਟ 'ਚ ਇਹ ਪ੍ਰੋਟੈਸਟ ਲਗਾਤਾਰ ਜਾਰੀ ਆ। ਖਾਲਸਾ ਜੀ ਪਰਮਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਖਾਲਸਾ ਜੀ, ਕਿੱਥੇ ਤੱਕ ਗੱਲ ਪਹੁੰਚੀ? ਕਿਉਂਕਿ ਸ਼ੁਰੂਆਤ ਹੋਈ 12 ਵਜੇ ਦੀ ਕਾਲ ਸੀ, ਇਕੱਠ ਹੋਇਆ, ਉਸ ਤੋਂ ਬਾਅਦ ਕਾਫੀ ਦੋ ਬੈਰੀਕੇਡਿੰਗ ਸਾਈਡ ਤੇ ਕਰਕੇ ਤੁਸੀਂ ਇੱਥੇ ਪਹੁੰਚੇ ਹੋ। ਹੁਣ ਗੱਲ ਕਿੱਥੇ ਤੱਕ ਪਹੁੰਚ ਰਹੀ ਹੈ?
ਗੱਲ ਇਹ ਹੈ ਜੀ, ਸਾਡਾ ਕੋਈ ਵਾਇਲੈਂਸ ਕਰਨ ਦਾ ਤਾਂ ਸਾਡਾ ਕੋਈ ਇਰਾਦਾ ਨਾ ਸੀਗਾ ਤੇ ਨਾ ਹੀ ਅਸੀਂ ਸਰਕਾਰ ਨੂੰ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਕਾਲਾ ਪਾਣੀ ਹੈ ਉਹਦੇ ਨਾਲ ਕੈਂਸਰ ਨਾਲ ਸਾਡੇ ਬੱਚੇ ਮਰ ਰਹੇ ਹੈ। ਸਾਡੇ ਉਹ ਬੱਚਾ ਨਾ ਤਾਂ ਕਿਸੇ ਧਰਮ ਦਾ ਹੈ, ਨਾ ਕਿਸੇ ਪਾਰਟੀ ਦਾ, ਇਹ ਤਾਂ ਸਾਰਾ ਪੰਜਾਬ ਹੀ ਮਰ ਰਿਹਾ ਹੈ। ਜੇ ਸਾਰਾ ਪੰਜਾਬ ਮਰ ਰਿਹਾ ਤਾਂ ਜਿਹੜਾ ਸਾਡਾ ਗ੍ਰੀਨ ਟ੍ਰਿਬਿਊਨਲ ਹੈ ਉਹਨੇ ਜਿਹੜੀਆਂ ਉਹ ਤਿੰਨੇ ਫੈਕਟਰੀਆਂ ਵੱਡੀਆਂ ਧਾਗਾ ਮਿੱਲਾਂ, ਉਹਨਾਂ ਨੂੰ ਬੰਦ ਕਰਨ ਦਾ ਆਦੇਸ਼ ਦਿੱਤਾ ਸੀ ਵੀ ਉਹਨਾਂ ਨੂੰ ਬੰਦ ਕਰਨਾ ਹੈ। ਉਹ ਬੰਦ ਕਰਨਾ ਸੀਗਾ, ਮੇਰਾ ਖਿਆਲ ਹੈ ਜੁਲਾਈ ਦੀ ਕੋਈ ਤਰੀਕ ਸੀਗੀ, ਪਰ ਉਹ ਜੁਲਾਈ ਤੋਂ ਲੈ ਕੇ ਉਹਨੂੰ ਬੰਦ ਕਰਨ ਦੇ ਆਰਡਰ ਅੱਜ ਤੱਕ ਉਹਨਾਂ ਨੂੰ ਬੰਦ ਕਰਨ ਦੀ ਬਜਾਏ, ਕਿਉਂਕਿ
ਤੁਹਾਨੂੰ ਕੀ ਲੱਗਦਾ ਉਹ ਫੈਕਟਰੀਆਂ ਦਾ ਸਭ ਤੋਂ ਜ਼ਿਆਦਾ ਗੰਦਾ ਪਾਣੀ ਆ?
ਸਭ ਤੋਂ ਜ਼ਿਆਦਾ ਉੱਥੇ ਸ਼ੁਰੂ ਹੁੰਦਾ ਜੀ। ਜੇ ਉਹ ਬੰਦ ਹੀ ਹੋ ਗਈਆਂ ਤਾਂ ਕੰਮ ਸਾਡਾ ਜਿਹੜਾ ਜਿਹੜਾ ਮਤਲਬ ਇਹ ਸਾਰਾ ਸਿਸਟਮ ਹੈ, ਉਹ ਉੱਥੋਂ ਸ਼ੁਰੂ ਹੁੰਦਾ ਹੈ। ਜੇਕਰ ਇਹ ਗ੍ਰੀਨ ਟ੍ਰਿਬਿਊਨਲ ਨੇ ਉਹਨਾਂ ਨੂੰ ਬੰਦ ਕਰਤਾ, ਇਹ ਸਾਰਾ ਕੁਝ ਬੰਦ ਹੈ, ਤਾਂ ਫਿਰ ਉਹਨੂੰ ਜਿਹੜਾ ਕਾਨੂੰਨ ਹੈ, ਕੋਈ ਜੱਜ ਨੇ ਆਰਡਰ ਕਰਤੇ, ਉਹਨੂੰ ਸਭ ਜਿਹੜਾ ਇੰਪਲੀਮੈਂਟ ਕਰਨਾ ਹੈ ਉਹ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਕਰਨਾ ਹੈ, ਤੇ ਪ੍ਰਸ਼ਾਸਨ ਉਹਨੂੰ ਇੰਪਲੀਮੈਂਟ ਕਰਨ ਦੀ ਥਾਂ ਤੇ ਸਾਨੂੰ ਰੋਕ ਰਹੀ ਹੈ। ਅਸੀਂ ਕਹਿੰਦੇ ਆ ਵੀ ਉਹਨੂੰ ਅਸੀਂ ਇੰਪਲੀਮੈਂਟ ਕਰਾਉਣ ਜਾਂਦੇ ਹਾਂ, ਬੰਦ ਕਰੋ, ਕਿਉਂਕਿ ਉਹ ਪਾਣੀ ਸਾਡੇ ਦਰਿਆ 'ਚ ਪਾਇਆ ਜਾ ਰਿਹਾ, ਉਹਦੇ ਨਾਲ ਕੈਂਸਰ ਹੋ ਰਿਹਾ। ਸਾਡੇ ਬਠਿੰਡੇ ਤੋਂ ਇੱਕ ਟ੍ਰੇਨ ਜਾਂਦੀ ਆ 6:30 ਵਜੇ, ਉਹਦਾ ਨਾਂ ਹੀ ਕੈਂਸਰ ਟ੍ਰੇਨ ਹੈ। ਬੱਚੇ ਸਾਡੇ ਕੈਂਸਰ ਨਾਲ ਮਰ ਰਹੇ ਆ। ਪਹਿਲਾਂ ਇਹਨਾਂ ਨੇ ਚਿੱਟੇ ਨਾਲ ਮਾਰਿਆ ਤੜਫ ਤੜਫ ਕੇ, ਹੁਣ ਅਸੀਂ ਕੈਂਸਰ ਨਾਲ ਮਰ ਰਹੇ ਆ। ਚਿੱਟਾ ਤਾਂ ਅਸੀਂ ਰੋਕ ਲਾਂਗੇ ਵੀ ਬੇਟਾ ਤੂੰ ਨਾ ਪੀ, ਅਸੀਂ ਪਾਣੀ ਪੀਤੇ ਬਿਨਾਂ ਕਿਵੇਂ ਰਹਿ ਜਾਂਗੇ? ਪਾਣੀ ਪਿਆਉਣ ਬਿਨਾਂ ਤਾਂ ਕੋਈ ਵੀ ਜਿਉਂਦਾ ਨਹੀਂ ਰਹਿੰਦਾ ਤੇ ਰਹਿਣਾ ਇਹਨਾਂ ਨੇ ਵੀ ਨਹੀਂ। ਆ ਜਿਹੜੇ ਸਰਕਾਰ ਦੀ ਸਾਡੇ ਕੋਲੇ ਜਿਨ੍ਹਾਂ ਨੇ ਇੰਪਲੀਮੈਂਟ ਕਰਨਾ, ਇਹ ਵੀ ਪਾਣੀ ਪੀਂਦੇ ਆ ਪੰਜਾਬ ਦਾ, ਇਹ ਵੀ ਮਰਨਗੇ। ਮਰਨਾ ਸਭ ਨੇ ਆ, ਅਸੀਂ ਆਪਾਂ ਪਹਿਲਾਂ ਮਰ ਜਾਂਗੇ, ਬਾਅਦ ਚ ਮਰ ਜਾਣਗੇ। ਇਸ ਕਰਕੇ ਅਸੀਂ ਬੇਨਤੀ ਹੈ, ਨਾਲ ਹੀ ਜਿਹੜੇ ਫੈਕਟਰੀਆਂ ਵਾਲੇ ਆ, ਉਹ ਕਹਿੰਦੇ ਅਸੀਂ ਟੈਕਸ ਦਿੰਦੇ ਆ ਪੰਜਾਬ ਨੂੰ ਸਾਲ ਦਾ 75 ਕਰੋੜ। ਉਹ ਭਰਾਵੋ, ਤੁਸੀਂ 75 ਕਰੋੜ ਵੀ ਲੈ ਜਾਓ, ਸਾਡਾ ਪੰਜਾਬ ਛੱਡ ਦਿਓ, ਅਸੀਂ ਤਾਂ ਹੀ ਜਿਉਂ ਲਾਂਗੇ। ਸਾਨੂੰ ਕੋਈ ਤੁਹਾਡੇ 75 ਕਰੋੜ ਦੀ ਲੋੜ ਨਹੀਂ, ਅਸੀਂ ਤਾਂ ਹਥੇਲੀ ਤੇ ਰੱਖ ਕੇ ਚਟਨੀ ਨਾਲ ਰੱਖ ਕੇ ਖਾ ਲਾਂਗੇ। ਸਾਡਾ ਗੁਰੂ ਸਾਹਿਬ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ, ਪਾਣੀ ਸਾਡਾ ਪਿਓ ਆ। ਜੇ ਸਾਡੇ ਕੋਲੇ ਸਾਡਾ ਪਾਣੀ ਹੋਇਆ, ਅਸੀਂ ਨਹੀਂ ਮਰਦੇ।
ਵੈਸੇ ਇੰਡਸਟਰੀਆਂ ਤਾਂ ਬਾਹਰਲੀਆਂ ਕੰਟਰੀਆਂ 'ਚ ਵੀ ਚੱਲਦੀਆਂ ਨੇ, ਬਾਹਰਲੀਆਂ ਕੰਟਰੀਆਂ 'ਚ ਬਹੁਤ ਇੰਡਸਟਰੀ ਹੈ ਜੀ, ਇੰਡਸਟਰੀ ਦੀ ਹੱਬ ਹੁੰਦੀ ਆ। ਕੀ ਲੱਗਦਾ ਤੁਹਾਨੂੰ ਉੱਥੇ ਇੰਡਸਟਰੀ ਕਿਵੇਂ ਚੱਲਦੀ ਹੈ, ਉਰੇ ਕਿਉਂ ਐਵੇਂ ਦਾ ਹੋ ਰਿਹਾ?
ਜਿਹੜੀ ਇੱਥੇ ਇੰਡਸਟਰੀ ਲਾਈ ਜਾ ਰਹੀ ਹੈ, ਉਹ ਪਾਣੀ ਤੇ ਆਧਾਰਿਤ ਲਾਈ ਜਾ ਰਹੀ ਹੈ। ਉੱਥੇ ਇੰਡਸਟਰੀ ਉਸ ਤਰ੍ਹਾਂ ਦੀ ਲੱਗਦੀ ਜਿਹਦਾ ਪਾਣੀ ਤੇ ਕੋਈ ਇਫੈਕਟ ਨਾ ਹੋਵੇ। ਸਾਡੇ ਤਾਂ ਜਿੰਨੀਆਂ ਇੰਡਸਟਰੀਆਂ ਲੱਗਦੀਆਂ, ਉਹ ਪਾਣੀ ਜਿਹੜੀਆਂ ਪਾਣੀ ਖਰਾਬ ਕਰਦੀਆਂ, ਜਿਹੜੀਆਂ ਪਾਣੀ ਦੀ ਵਰਤੋਂ ਕਰਦੀਆਂ ਲੱਖਾਂ ਲੀਟਰਾਂ ਦੇ ਵਿੱਚ, ਤੇ ਉਹ ਪਾਣੀ ਆ ਜਿਹੜਾ ਧਰਤੀ ਦੇ ਵਿੱਚ ਪਾਇਆ ਜਾ ਰਿਹਾ ਬੋਰ ਕਰਕੇ ਵੱਡੀਆਂ ਵੱਡੀਆਂ ਇੰਡਸਟਰੀਆਂ 'ਚ। ਤੇ ਜਦੋਂ ਕਿ ਉਹਨਾਂ ਨੂੰ ਲਾਇਸੈਂਸ ਮਿਲਦੇ ਆ ਕਿ ਤੁਸੀਂ ਪਾਣੀ ਦਾ ਵੱਖਰਾ ਟਰੀਟਮੈਂਟ ਪਲਾਂਟ ਲਾਓਗੇ, ਉਹ ਪਲਾਂਟ ਲਾ ਕੇ ਫਿਰ ਉਹਨਾਂ ਨੂੰ, ਤੇ ਪਲਾਂਟ ਕਿਸੇ ਦੇ ਨਹੀਂ ਲੱਗੇ। ਸਭ ਦਾ ਪਾਣੀ ਹੈ ਜਿਹੜਾ ਧਰਤੀ 'ਚ ਪੈਂਦਾ, ਤਾਂ ਹੀ ਬੋਰਾਂ ਦੇ ਵਿੱਚੋਂ ਗੰਧਲਾ ਪਾਣੀ ਨਿਕਲਦਾ। ਅਸੀਂ ਜਿਹੜਾ ਹੁਣ ਪਾਣੀ ਪੀ ਰਹੇ ਹਾਂ ਨਾ, ਇਹ ਸਾਡੀਆਂ ਆਉਣ ਵਾਲੀਆਂ, ਜਿਹੜਾ ਅਸੀਂ ਖੇਤੀ ਨੂੰ ਵੀ ਲਾ ਰਹੇ ਹਾਂ, ਜਿਹੜਾ ਖੇਤੀ ਨੂੰ ਲਾ ਰਹੇ ਹਾਂ ਤੇ ਜਿਹੜਾ ਇਹ ਵਰਤ ਰਹੇ ਹੈ, ਕਾਲਾ ਆ ਰਿਹਾ, ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜਾ ਪੀਣਾ ਸੀ ਉਹ ਪਾਣੀ ਵਰਤ ਰਹੇ ਹੈ। ਇਹਦਾ ਮਤਲਬ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਕੀ ਹਾਲ ਹੋਊ, ਇਹ ਅਸੀਂ ਹੁਣ ਹਿਸਾਬ ਲਾ ਲਓ। ਜੇ ਅਸੀਂ ਨਾ ਸਾਂਭ ਸਕੇ, ਸਾਡੇ ਜਿਹੜੇ ਹੋਣ ਵਾਲੇ ਜਵਾਕ ਹੈ ਨਾ, ਉਹ ਨਹੀਂ ਸਾਂਭ ਸਕਦੇ। ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਸੋਚ ਲੈ, ਤੁਹਾਡੇ ਜਵਾਕ ਤਾਂ ਪੋਲੜ ਆ ਪੋਲੜ, ਹੁਣ ਆਉਣ ਵਾਲੇ ਜਵਾਕ ਨਹੀਂ ਸੰਘਰਸ਼ ਲੜ ਸਕਦੇ ਖੰਡਾ ਫੜ ਕੇ। ਤੇ ਜੇ ਤੁਸੀਂ ਲੜਨਾ ਲੜ ਲਓ ਤੇ ਆਉਣ ਵਾਲੀਆਂ ਨਸਲਾਂ ਬਚ ਜਾਣਗੀਆਂ, ਨਹੀਂ ਸਾਡੀਆਂ ਨਸਲਾਂ ਨਹੀਂ ਬਚਣੀਆਂ। ਤੇ ਸਰਕਾਰ ਨੂੰ ਵੀ ਚਾਹੀਦਾ, ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਇੱਥੋਂ ਅਪੀਲ ਕਰਦਾ ਕਿ ਇਹ ਤੁਹਾਡਾ ਫਰਜ਼ ਹੈ, ਇਹ ਤੁਸੀਂ ਇੰਪਲੀਮੈਂਟ ਕਰਨਾ ਹੈ। ਪੰਜਾਬ ਦੇ ਲੋਕਾਂ ਦਾ ਰਾਜਾ ਹੁੰਦਾ ਮੁੱਖ ਮੰਤਰੀ, ਉਹਨੇ ਇਹ ਫੈਸਲੇ ਕਰਨੇ ਕਿ ਪੰਜਾਬ ਦੀ ਪਰਜਾ ਨੂੰ ਬਚਾਵੇ, ਉਹ ਪਰਜਾ ਨੂੰ ਮਾਰ ਕੇ ਇੰਡਸਟਰੀਆਂ ਨੂੰ ਨਾ ਬਚਾਵੇ। ਇਸ ਕਰਕੇ ਜੇਕਰ ਉਹਨੇ ਆਪਦੀ ਸਰਕਾਰ ਤੇ ਬਚਾਉਣਾ, ਨਹੀਂ ਆਉਣ ਵਾਲਾ ਸਮਾਂ ਸਰਕਾਰ ਵਾਸਤੇ ਵੀ ਚੰਗਾ ਨਹੀਂ ਹੋਊਗਾ।
ਉਹ ਵੀ ਕਹੋ ਜੀ, ਇੰਡਸਟਰੀਆਂ 'ਚ ਕਿਹੜਾ ਪੰਜਾਬੀ ਮੁੰਡੇ ਨੇ, ਉੱਥੇ ਵੀ ਭਈਏ ਨੇ।
ਵਪਾਰੀ ਕਹਿ ਰਹੇ ਨੇ ਕਿ ਲੱਖਾ ਸਿਧਾਣਾ ਬਲੈਕਮੇਲਰ ਆ, ਲੱਖਾ ਸਿਧਾਣਾ ਤਾਂ ਗੁੰਮਰਾਹ ਕਰ ਰਿਹਾ ਹੈ, ਤਾਂ ਮਤਲਬ ਕਿਤੇ ਨਾ ਕਿਤੇ ਚਮਕਣ ਦੀ ਤਿਆਰੀ ਚ ਆ ਕਿ ਆਪ ਚਮਕ ਰਿਹਾ। ਤੇ ਉਸ ਤੋਂ ਬਾਅਦ ਵਪਾਰੀਆਂ ਨੇ ਵੀ ਅੱਜ ਸ਼ਕਤੀ ਪ੍ਰਦਰਸ਼ਨ ਕੀਤਾ ਲੁਧਿਆਣੇ 'ਚ, ਬਹੁਤ ਇਕੱਠ ਕਰਿਆ ਕਿ ਅਸੀਂ।
ਮੈਂ ਕਹਿੰਦਾ ਜਿਹੜਾ ਉਹਨਾਂ ਨੇ ਸ਼ਕਤੀ ਪ੍ਰਦਰਸ਼ਨ ਕਰਿਆ, ਉਹਨਾਂ ਨੂੰ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਸ਼ਹਿ ਹੈ, ਸਰਕਾਰ ਨੇ ਕਰਾਇਆ। ਉਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਦੀ, ਉਹ ਭਈਆਂ ਦੀ ਸਰਕਾਰ ਹੈ, ਉਹਨਾਂ ਦੀ ਸਰਕਾਰ ਹੈ, ਉਹਨੇ ਕਰਾਇਆ। ਆਹ ਬੈਰੀਕੇਡ ਛੱਡ ਕੇ ਪਾਸੇ ਹਟ ਜਾਣ। ਜੇ ਭਈਏ ਤੇ ਪੰਜਾਬ ਦਾ ਇੱਥੇ ਕੋਈ ਬੱਚਾ ਭਈਏ ਇੱਥੇ ਆ ਗਏ ਤਾਂ ਲੁਧਿਆਣੇ 'ਚ ਉੱਥੇ ਭਾਲ ਲੈਣ, ਉੱਥੇ ਤੱਕ ਸਾਨੂੰ ਪਹੁੰਚਣ ਦੇਣ ਜਿੱਥੇ ਟੈਂਟ ਲੱਗਿਆ।
ਜਿੱਥੇ ਰੈਂਟ ਲੱਗਿਆ ਉੱਥੇ ਤੱਕ ਜਾਣ ਦੇਣ
ਜੇ ਕੁਰਸੀਆਂ ਛੱਡ ਛੱਡ ਕੇ ਨਾ ਭੱਜਣ, ਜਿਹੜੀਆਂ ਪੂਰੀਆਂ ਛੋਲੇ ਖਵਾਈ ਜਾਂਦੇ, ਉਹ ਛੋਲੇ ਉਹਨਾਂ ਦੇ ਮੂੰਹ 'ਚ ਕੀ ਉਹਨਾਂ ਉਲਟੀਆਂ ਕਰ ਕਰਕੇ ਛੱਡਣਗੇ, ਸਾਨੂੰ ਛੱਡਣ ਉੱਥੇ ਤੱਕ। ਸਾਡਾ ਲੱਖਾਂ ਜਿਹੜੇ ਨੌਜਵਾਨ ਹੈ ਥਾਣਿਆਂ ਦੇ ਵਿੱਚ ਸਾਰੇ ਸੜਕਾਂ ਦੇ ਉੱਤੇ ਘੇਰੇ ਹੋਏ ਆ, ਉਹਨਾਂ ਨੂੰ ਛੱਡਣ।
ਸੜਕਾਂ ਤੇ।
ਇਹ ਉਹਨਾਂ ਨੂੰ ਪ੍ਰਾਹੁਣੇ ਬਣਾਈ ਫਿਰਦੇ ਆ ਤੇ ਬਖਸ਼ਣਾ ਇਹਨਾਂ ਨੂੰ ਵੀ ਨਹੀਂ, ਇਹਨਾਂ ਦੇ ਵੀ ਬੱਚੇ ਐ, ਇਹਨਾਂ ਦੀਆਂ ਵੀ ਔਲਾਦਾਂ ਤੇ ਉਹ ਭਈਆਂ ਨੇ ਬਖਸ਼ਣਾ ਇਹਨਾਂ ਨੂੰ ਵੀ ਨਹੀਂ। ਇਹ ਅਸੀਂ ਤਾਂ ਲੜ ਰਹੇ ਹਾਂ, ਅਸੀਂ ਲੜਾਈ ਇਹਨਾਂ ਦੀ ਵੀ ਲੜ ਰਹੇ ਹਾਂ। ਇਹਨਾਂ ਨੇ ਵੀ ਬਖਸ਼ਣਾ ਇਹਨਾਂ ਦੇ ਜਵਾਕਾਂ ਨੂੰ ਵੀ ਨਹੀਂ। ਉਹਨਾਂ ਨੇ ਕੀ ਦੇਖਣਾ ਵੀ ਇਹ ਪੁਲਿਸ ਵਾਲੇ ਦਾ ਜਵਾਕ ਹੈ, ਉਹ ਬਖਸ਼ਣਾ ਤੁਹਾਡੇ ਜਵਾਕਾਂ ਨੂੰ ਵੀ ਨਹੀਂ। ਜੋ ਕੁਝ ਕਰਨਾ ਤੁਸੀਂ ਕਰ ਲਓ, ਭੁਗਤਣੀਆਂ ਸੋਨੂੰ ਹੀ ਪੈਣਗੀਆਂ।
ਨਹੀਂ, ਹੁਣ ਕਿਵੇਂ ਦਾ ਰਹਿਣ ਵਾਲਾ? ਹੁਣ ਇੱਥੇ ਬੈਠੇ ਹੋ ਤੁਸੀਂ, ਹੁਣ ਗੱਲਬਾਤ ਕੀ ਆ, ਕਿੱਥੇ ਤੱਕ ਆ, ਹੁਣ ਇੱਥੇ ਹੀ ਬੈਠਣਾ ਜਾਂ ਕਦੋਂ ਉੱਠਣਾ?
ਅਸੀਂ ਇੱਥੇ ਬੈਠੇ ਆਂ ਜਿੰਨਾ ਚਿਰ ਅਸੀਂ ਕਹਿੰਦੇ ਆ, ਜਿਵੇਂ ਲੱਖੇ ਸਿਧਾਣੇ ਨੂੰ ਗ੍ਰਿਫਤਾਰ ਕਰਿਆ, ਸਾਡੇ ਨੌਜਵਾਨ ਹਜ਼ਾਰਾਂ ਦੀ ਗਿਣਤੀ 'ਚ ਗ੍ਰਿਫਤਾਰ ਕਰਿਆ, ਉਹਨਾਂ ਨੂੰ ਛੱਡਣ ਤੇ ਭਈਆਂ ਦੀ ਪੁਸ਼ਤ ਪਨਾਹੀ ਛੱਡ ਕੇ ਜਿਹੜਾ ਅਸੀਂ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਲਾਗੂ ਕਰਨ ਤੇ ਸਾਨੂੰ ਦੱਸਣ ਵੀ ਅਸੀਂ ਉਹਨੂੰ ਲਾਗੂ ਕਰਤਾ ਤੇ ਬੰਦ ਕਰਾਉਣ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜੇ ਉਹਨਾਂ ਦੇ ਆ ਫੈਕਟਰੀਆਂ ਵਾਲੇ ਆ, ਚਲੋ ਉਹ ਟੈਕਸ ਦਿੰਦੇ ਆ, ਟੈਕਸ ਆਪਾਂ ਮੰਨ ਲਏ, ਪਰ ਉੱਥੇ ਸਾਡਾ ਪੰਜਾਬੀ ਮੁੰਡਾ ਤਾਂ ਕੋਈ ਨਾ ਉਹਨਾਂ ਨੇ ਰੱਖਿਆ ਹੋਇਆ, ਸਾਰੇ ਉਹਨਾਂ ਕੋਲ ਪ੍ਰਵਾਸੀ ਨੇ, ਭਈਏ ਉਹਨਾਂ ਨੇ ਰੱਖੇ ਹੋਏ ਨੇ, ਫਿਰ ਸਾਨੂੰ ਉਹਦਾ ਕੀ ਐਡਾ।
ਉਹ ਕਹਿੰਦੇ ਪ੍ਰਵਾਸੀਆਂ ਦਾ ਫਾਇਦਾ ਮਿਲ ਗਿਆ, ਅੱਜ ਵੱਡਾ ਇਕੱਠ ਕਰਤਾ ਸੀ ਉਹੀ ਬੰਦੇ।
ਹਾਂ, ਉਹ ਵੱਡਾ ਇਕੱਠ ਉਹ ਸਰਕਾਰ ਨੇ ਕਰਾਇਆ ਬਾਈ। ਉਹ ਜੇ ਅੱਜ ਲਲਕਾਰੇ ਮਾਰਦੇ ਆ ਨਾ, ਜਿਹੜੇ ਇਹ ਲਲਕਾਰੇ ਨੇ, ਇਹ ਗਾਹਾਂ ਜਾ ਕੇ ਦੁੱਖ ਦੇਣਗੇ। ਕਿਉਂ ਉਹਨਾਂ ਨੂੰ ਸ਼ਹਿ ਮਿਲ ਜੂ। ਭਈਆਂ ਨੇ ਪਿੰਡਾਂ 'ਚ ਜਿਹੜੇ ਮਾੜੇ ਮੋਟੇ ਦਬੇ ਸੀ ਜਾਂ ਸ਼ਹਿਰਾਂ 'ਚ ਜਿੱਥੇ 10-20 ਵੀ ਨੇ, ਉਹ ਆਪਦੇ ਇਕੱਠੇ ਹੋ ਕੇ ਸਾਨੂੰ ਪੰਜਾਬੀਆਂ ਨੂੰ ਪਿਆ ਕਰਨਗੇ। ਜਿਹੜਾ ਅੱਜ ਦਾ ਉਹਨਾਂ ਦਾ ਸੰਘਰਸ਼ ਹੈ, ਜੇ ਉਹਨਾਂ ਦਾ ਮੂੰਹ ਨਾ ਮੋੜਿਆ ਜਾਂ ਪੁਲਿਸ ਮੋੜੇ ਉਹਨਾਂ ਦਾ ਮੂੰਹ, ਸਾਨੂੰ ਤਾਂ ਸੜਕ ਤੇ ਆਉਂਦਿਆਂ ਨੂੰ ਫੜਦੇ ਆ। ਜਦੋਂ ਉਹ ਲਲਕਾਰੇ ਮਾਰਦੇ ਆ ਗਾਲਾਂ ਕੱਢ ਕੱਢ ਕੇ ਵੀ ਆਓ ਓਏ ਆ ਜਾ ਦੇਖੀਏ, ਤਾਂ ਫਿਰ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰਨ।
ਤੁਹਾਨੂੰ ਕੀ ਲੱਗਦਾ, ਅੱਜ ਸਵੇਰੇ 8 ਵਜੇ ਤੁਸੀਂ ਵੇਰਕਾ ਇੱਥੇ ਚੌਂਕ ਦੇ ਵਿੱਚ ਕਾਫੀ ਜਿਵੇਂ ਦੀ ਗਿਣਤੀ ਵਧੀ ਗਈ, ਪੁਲਿਸ ਉਹਨਾਂ ਨੂੰ ਚੱਕ ਕੇ ਬੱਸਾਂ 'ਚ ਬਿਠਾ ਕੇ ਪਰਾਂ ਉਰਾਂ ਕਰੀ ਗਏ, ਕੀ ਲੱਗਿਆ? ਉਸ ਤੋਂ ਬਾਅਦ 12 ਵਜੇ ਨੂੰ ਤਾਂ ਫਿਰ ਰੋਡ ਹੀ ਜਾਮ ਕਰਤਾ, ਉਸ ਤੋਂ ਬਾਅਦ ਇੰਨਾ ਇਕੱਠ ਹੋ ਗਿਆ, ਪਰ ਪੁਲਿਸ ਪ੍ਰਸ਼ਾਸਨ ਤਾਂ ਸਰਕਾਰ ਚਾਹੁੰਦੀ ਸੀ ਕਿ ਇਕੱਠ ਨਾ ਹੋਵੇ।
ਇਹ ਸਰਕਾਰ ਭਈਆਂ ਦੀ ਤੇ ਫੈਕਟਰੀ ਵਾਲਿਆਂ ਦੀ ਹੈ ਜੀ, ਸਾਡਾ ਸਰਕਾਰ 'ਚ ਕੋਈ ਹਿੱਸਾ ਨਹੀਂ। ਅਸੀਂ ਜਿਤਾਏ ਨੇ, ਹੋਰ ਕੁਛ ਨਹੀਂ। ਅਸੀਂ ਇਹੀ ਭਗਵੰਤ ਮਾਨ ਇਸੇ ਬੁੱਢੇ ਨਾਲੇ ਦੇ ਉੱਤੇ ਖੜ ਕੇ ਰੋਂਦਾ ਸੀ, ਰੋਂਦਾ ਸੀ, ਅੱਜ ਉਹਨੂੰ ਉਹਦਾ ਰੋਣ ਕਿੱਧਰ ਗਿਆ? ਅੱਜ ਉਹ ਦੇਖਦਾ ਨਹੀਂ ਵੀ ਭਾਈ ਇਹ ਸਹੀ ਗੱਲ ਹੈ, ਗਲਤ ਹੈ। ਸਾਰੀਆਂ ਰਿਪੋਰਟਾਂ ਆ ਗਈਆਂ, ਸਭ ਨੇ ਕਹਿਤਾ ਵੀ ਬੰਦ ਕਰੋ, ਗਵਰਨਰ ਵੀ ਕਹਿੰਦਾ ਬੰਦ ਕਰੋ, ਫਿਰ ਕਸਰ ਕਿੱਥੇ ਹੈ? ਪੁੱਛਣਾ ਕਿਹਨੂੰ ਹੈ? ਮਸਲਾ ਕੀ ਹੈ ਵੀ ਹੋਰ ਗੱਲਾਂ ਤੋਂ ਪਾਸੇ ਧਿਆਨ ਭਟਕਾਉਣ ਵਾਸਤੇ ਆਹ ਨਵਾਂ ਕੰਮ ਚਲਾਤਾ। ਇਹ ਐ ਨਹੀਂ ਪਤਾ 84 ਵਾਲੀ ਲੀਹ ਨਾ ਪੈ ਜੇ। ਇਹ 84 ਵਾਲੀ ਲੀਹ ਪੈਣ ਦੇ ਫੁੱਲ ਆਸਾਰ ਹੈ ਜੀ। ਜਿਹੜੇ ਅੱਜ ਉਹਨਾਂ ਨੇ ਲਲਕਰੇ ਮਾਰੇ ਨੇ, ਤੁਹਾਡੇ ਸਾਹਮਣੇ ਆ, ਸ਼ਾਮ ਤੋਂ ਪਹਿਲਾਂ ਕਿੱਧਰੋਂ ਕਿੱਧਰੋਂ ਲੜਾਈਆਂ ਦੇ ਰੌਲੇ ਆਉਣਗੇ ਹੱਥ ਨੂੰ, ਦੇਖ ਲਿਓ।
ਹੁਣ ਲੱਖੇ ਸਿਧਾਣੇ ਦੀ ਰਿਹਾਈ ਤੋਂ ਬਾਅਦ ਹੀ ਇਹ ਪ੍ਰਦਰਸ਼ਨ ਖਤਮ ਹੋ?
ਹਾਂ ਜੀ, ਹਾਂ ਹਾਂ, ਜਿੰਨਾ ਚਿਰ ਉਹ ਇੱਥੇ ਨਹੀਂ ਪਹੁੰਚਦੇ ਤੇ ਜਿੰਨੀਆਂ ਉਹ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਇੱਥੋਂ ਨਹੀਂ ਹੱਲਾਂਗੇ।
ਠੀਕ ਹੈ, ਬਿਲਕੁਲ ਜੀ। ਲੁਧਿਆਣਾ ਦੇ ਵੇਰਕਾ ਚੌਂਕ ਦੇ ਵਿੱਚ ਪ੍ਰੋਟੈਸਟ ਪ੍ਰਦਰਸ਼ਨ ਲਗਾਤਾਰ ਜਾਰੀ ਆ, ਕਿਉਂਕਿ ਲੱਖਾ ਸਿਧਾਣਾ ਦੀ ਗੱਡੀ ਭੰਨੀ ਗਈ, ਉਸ ਤੋਂ ਬਾਅਦ ਅਰੈਸਟ ਕੀਤਾ ਗਿਆ। ਹੁਣ ਮੰਗ ਇਹ ਉੱਠ ਰਹੀ ਆ ਕਿ ਜਿੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ ਜਾਂ ਲੱਖਾ ਸਿਧਾਣਾ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਫਿਰ ਅਸੀਂ ਧਰਨਾ ਪ੍ਰਦਰਸ਼ਨ ਖਤਮ ਕਰਾਂਗੇ। ਫਿਲਹਾਲ ਵੇਰਕਾ ਚੌਂਕ ਦੇ ਵਿੱਚ ਧਰਨਾ ਲਗਾਤਾਰ ਜਾਰੀ ਆ। ਕੈਮਰਾਮੈਨ ਹਸਨ ਜੁਬਰਾਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.